ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਇੱਕ ਵੀਡੀਓ ਦੇਖੀ ਮਾਨਸਾ ਜ਼ਿਲ੍ਹੇ ਦੀ, ਜਿੱਥੇ ਬਹੁਤ ਗੜੇਮਾਰੀ ਹੋਈ ਹੈ। ਤੇ ਉਹ ਵੀਡੀਓ ਦੇਖੀ ਤੇ ਵੀਡੀਓ ਦੇਖ ਕੇ ਬਹੁਤ ਜ਼ਿਆਦਾ ਦੁੱਖ ਲੱਗਾ ਤੇ ਦਿਲ ਵਿੱਚ ਇੱਕ ਗੱਲ ਆਈ ਤੇ ਕਿਉਂ ਨਾ ਤੁਹਾਡੇ ਨਾਲ ਸਾਰਿਆਂ ਦੇ ਨਾਲ ਸਾਂਝੀ ਕੀਤੀ ਜਾਵੇ। ਜ਼ਰੂਰ ਇਸ ਚੀਜ਼ ਤੇ ਗੌਰ ਕਰਿਓ। ਬਾਕੀ ਵੀਡੀਓ ਨੂੰ ਸ਼ੇਅਰ ਤੁਸੀਂ ਆਪਣੇ ਆਪ ਹੀ ਕਰ ਦੇਣਾ। ਸਭ ਤੋਂ ਪਹਿਲਾਂ ਇਹ ਵੀਡੀਓ ਦੇਖੋ ਤੇ ਫਿਰ ਬਾਕੀ ਗੱਲ ਕਰਦੇ ਹਾਂ।
22 23 ਕਿੱਲੇ
ਕਣਕ ਦੇ, 15 ਕਿੱਲੇ ਠੇਕੇ ਦੇ ਸੀ। ਅਜੇ ਚੌਥਾ ਹਿੱਸਾ ਠੇਕੇ ਦਾ ਸਿਰ ਖੜਾ ਹੈ। 6000, 6 ਲੱਖ ਮੋਟੇ ਮੋਟਰਾਂ ਦਾ ਉਹ ਲਈ ਬੈਠੇ ਉੱਤੇ ਲਿਫਟ ਦਾ। ਕਿੱਲਾ ਮੇਰਾ ਹਰੇ ਦਾ ਬਣਾ ਹੋ ਗਿਆ, ਐਡਾ ਐਡਾ ਮੱਕ ਸੀ ਵਿੱਚੇ ਹਰਾ ਸੀ, ਜਾ ਕੇ ਸੜਕ ਤੇ।
ਤਬਾਹ ਹੋ ਗਿਆ ਉਹ ਵੀ।
ਸਾਡੇ ਤਾਂ ਜਵਾਕ ਵੀ ਰੋਈ ਜਾਂਦੇ, ਤਬਾਹ ਗਿਆ। ਦੇਖੋ, ਮੈਂ ਮੌਕਾ ਦੇਖ ਲਓ। ਆਹ ਤਿੰਨ ਬੱਲੀਆਂ ਰਹਿ ਗਈਆਂ, ਉਹ ਵੀ ਟੁੱਟੀਆਂ ਰਹਿ ਗਈਆਂ, ਸਾਡੇ ਕੋਈ ਕੁਛ ਨਹੀਂ ਰਿਹਾ, ਖਤਮ ਹੋ
ਖਤਮ ਹੋ ਗਿਆ।
ਹਜੇ ਠੇਕਾ ਸਿਰ ਖੜਾ ਹੈ, ਹਜੇ ਜਿਹੜੇ ਹੋਰ ਲਿਫਟਾਂ ਦੀਆਂ ਉਹ ਸਿਰ ਖੜੀਆਂ।
ਸੋ ਤੁਸੀਂ ਸਾਰਿਆਂ ਨੇ ਸ਼ਾਇਦ ਇਹ ਵੀਡੀਓ ਪਹਿਲਾਂ ਵੀ ਦੇਖੀ ਹੋਵੇ। ਬਹੁਤ ਦੁੱਖ ਲੱਗਾ ਇਹ ਵੀਡੀਓ ਦੇਖ ਕੇ। ਬਹੁਤ ਨੁਕਸਾਨ ਹੋਇਆ ਫਸਲਾਂ ਦਾ ਗੜੇਮਾਰੀ ਦੇ ਨਾਲ। ਜਦੋਂ ਕਿਸਾਨ ਦੀ ਫਸਲ ਖਰਾਬ ਹੋਵੇ ਤਾਂ ਉਹ ਕਈ ਸਾਲ ਪਿੱਛੇ ਡਿੱਗ ਪੈਂਦਾ, ਚਾਹੇ ਜ਼ਮੀਨ ਆਪ ਦੀ ਆ, ਚਾਹੇ ਉਹ ਠੇਕੇ ਦੀ ਆ। ਸੋ ਵੀਰੇ, ਦਿਲ ਵਿੱਚ ਇੱਕ ਗੱਲ ਆਈ ਤੇ ਕਿਉਂ ਨਾ ਕਿਸਾਨ ਰਲ ਕੇ ਇੱਕ ਕਮੇਟੀ ਬਣਾਉਣ ਤੇ ਹਰ ਇੱਕ ਕਿਸਾਨ ਇੱਕ ਕਿੱਲੇ ਦਾ 100 ਰੁਪਈਆ ਦੇਵੇ। ਜੇ ਕਿਸੇ ਕੋਲ 1 ਕਿੱਲਾ ਤਾਂ ਉਹ 100 ਰੁਪਈਆ ਬੜੇ ਆਰਾਮ ਨਾਲ ਦੇ ਸਕਦਾ। ਜੇ ਕਿਸੇ ਕੋਲ 10 ਕਿੱਲੇ ਨੇ, ਉਹ 1000 ਦੇ ਸਕਦਾ। ਜੇ ਕਿਸੇ ਕੋਲ 100 ਕਿੱਲਾ ਤਾਂ ਉਹ 10,000 ਦੇ ਸਕਦਾ, ਕਿਉਂਕਿ ਉਹ ਉਸ ਕਿਸਾਨ ਲਈ ਕੋਈ 10,000 ਦੇਣਾ ਔਖਾ ਨਹੀਂ ਹੈਗਾ। ਮਤਲਬ ਕਿ ਇੱਕ ਕਿੱਲੇ ਦਾ 100 ਰੁਪਈਆ ਕੱਢਣਾ ਕੋਈ ਔਖੀ ਗੱਲ ਨਹੀਂ ਹੈਗੀ। ਤੇ ਇਹਨਾਂ ਕਿਸਾਨਾਂ ਦੀ ਮਦਦ ਕੀਤੀ ਜਾਵੇ, ਜਿਨ੍ਹਾਂ ਦੀਆਂ ਫਸਲਾਂ ਨੁਕਸਾਨੀਆਂ ਜਾਂਦੀਆਂ ਜਾਂ ਕਿਤੇ ਅੱਗ ਲੱਗ ਜਾਂਦੀ ਹੈ। ਮੌਸਮ ਦਾ ਕੋਈ ਪਤਾ ਨਹੀਂ ਕਿੱਥੇ ਕੀ ਹੋ ਜਾਣਾ, ਪਰ ਕਿਸਾਨਾਂ ਨੂੰ ਇਕੱਠੇ ਹੋ ਕੇ ਇੱਦਾਂ ਦਾ ਉਪਰਾਲਾ ਜ਼ਰੂਰ ਕਰਨਾ ਚਾਹੀਦਾ। ਸਰਕਾਰਾਂ ਤਾਂ ਪਹਿਲਾਂ ਵੀ ਕੁਛ ਨਹੀਂ ਕਰਦੀਆਂ, ਨਾ ਉਹਨਾਂ ਨੇ ਹੁਣ ਹੀ ਕੁਛ ਕਰਨਾ। ਉਹ ਤੇ ਬਸ ਆਪਦੇ ਝੂਠੇ ਲਾਰਿਆਂ ਦੇ ਵਿੱਚ ਸਾਰਿਆਂ ਨੂੰ ਰੱਖਦੇ ਨੇ ਕਿ ਇੰਨਾ ਫੰਡ ਮਿਲ ਜੇਗਾ, ਇੰਨਾ ਜੇ ਹੋ ਜੇਗਾ, ਉਹ ਹੋ ਜੇਗਾ। ਬਾਕੀ ਸਾਡੇ ਹਿਸਾਬ ਨਾਲ ਆਪ ਸਾਰੇ ਕਿਸਾਨਾਂ ਨੂੰ ਇਕੱਠੇ ਹੋਣਾ ਜ਼ਰੂਰੀ ਹੈ। ਜੇ ਮੰਨ ਲਓ 1 ਕੁਇੰਟਲ ਕਿੱਲੇ ਦੀ ਫਸਲ ਘੱਟ ਨਿਕਲ ਆਵੇ ਤੇ ਉਹ ਵੀ ਤੇ ਆਪਾਂ ਜਰਦੇ ਹੀ ਆ। ਹੁਣ ਦੇਖੋ, ਜਿੱਥੇ ਗੜੇਮਾਰੀ ਹੋਈ ਆ, ਉੱਥੇ ਕਿਸਾਨਾਂ ਦੇ ਖਾਣ ਲਈ ਕਣਕ ਵੀ ਨਹੀਂ ਬਚੀ ਤੇ ਨਾ ਪਸ਼ੂਆਂ ਦੇ ਲਈ ਤੂੜੀ ਬਚਣੀ ਹੈ, ਕਿਉਂਕਿ ਜਦੋਂ ਫਸਲ ਖਰਾਬ ਹੋ ਜਾਂਦੀ ਹੈ ਤਾਂ ਉਹ ਕਿਸੇ ਵੀ ਕੰਮ ਨਹੀਂ ਆਉਂਦੀ ਹੈਗੀ। ਬਾਕੀ ਵੀਰੇ, ਰੋਟੀ ਹਰ ਇੱਕ ਇਨਸਾਨ ਨੇ ਖਾਣੀ ਹੈ, ਚਾਹੇ ਉਹ ਕਿਸਾਨੀ ਕਰਦਾ, ਚਾਹੇ ਕਿਸਾਨੀ ਨਹੀਂ ਕਰਦਾ। ਬਸ ਇੱਕ ਕਿਸਾਨ ਹੀ ਹੈ ਜੋ ਖੇਤਾਂ ਵਿੱਚ ਫਸਲ ਪੈਦਾ ਕਰਕੇ ਦੁਨੀਆ ਵਿੱਚ ਹਰ ਇੱਕ ਘਰ ਦੇ ਵਿੱਚ ਅੰਨ ਪਹੁੰਚਾਉਂਦਾ। ਸੋ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇੱਦਾਂ ਦਾ ਉਪਰਾਲਾ ਜ਼ਰੂਰ ਸੋਚਣਾ ਚਾਹੀਦਾ ਕਿ ਜਿੱਥੇ ਵੀ ਕੋਈ ਫਸਲ ਦਾ ਨੁਕਸਾਨ ਹੋਵੇ, ਉੱਥੇ ਜ਼ਰੂਰ ਕਿਸਾਨਾਂ ਦੀ ਹੈਲਪ ਕਰਨੀ ਚਾਹੀਦੀ ਆ ਤੇ ਕਰਨੀ ਬਣਦੀ ਵੀ ਆ।
ਬਾਕੀ ਤੁਹਾਡੇ ਕੀ ਸੁਝਾਅ ਨੇ, ਜਰੂਰ ਆਪੋ ਆਪਣੀ ਰਾਏ ਦਿਓ। ਤੇ ਜੋ ਸਾਡੇ ਦਿਲ ਵਿੱਚ ਗੱਲ ਆਈ, ਜਰੂਰ ਤੁਹਾਡੇ ਨਾਲ ਸ਼ੇਅਰ ਕੀਤੀ, ਕਿਉਂਕਿ ਵੀਡੀਓ ਦੇਖ ਕੇ ਬਹੁਤ ਦੁੱਖ ਲੱਗਾ। ਸੋ ਤੁਹਾਡਾ ਧੰਨਵਾਦ ਸਾਰਿਆਂ ਦਾ। ਬਾਕੀ ਵੀਰੇ, ਅਸੀਂ ਇੰਨੇ ਜੋਗੇ ਨਹੀਂ ਕਿ ਕਿਸੇ ਨੂੰ ਸਲਾਹ ਦੇ ਸਕੀਏ। ਤੇ ਬਾਕੀ ਬਹੁਤ ਸਿਆਣੇ ਸਿਆਣੇ ਕਿਸਾਨ ਬੈਠੇ ਨੇ, ਬਹੁਤ ਸੀਨੀਅਰ ਨੇ ਕਿਸਾਨ। ਬਾਕੀ ਇਹ ਵੀ ਇਸ ਚੀਜ਼ ਤੇ ਜ਼ਰੂਰ ਸੋਚਣਾ ਚਾਹੀਦਾ ਕਿ ਕਿਸਾਨਾਂ ਦੀ ਹੈਲਪ ਜ਼ਰੂਰ ਹੋਵੇ। ਧੰਨਵਾਦ।